ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਔਰ ਉਸ ਤੋਂ ਲੈ ਕਰਕੇ ਹੁਣ ਤੱਕ ਲਗਾਤਾਰ ਮਰਡਰ ਹੋ ਰਹੇ ਨੇ, ਲਗਾਤਾਰ ਜਗ੍ਹਾ ਜਗ੍ਹਾ ਰੋਜ਼ ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਲੁੱਟਾਂ ਖੋਹਾਂ ਨਹੀਂ ਹੋ ਰਹੀਆਂ, ਫਿਰੌਤੀਆਂ ਨਹੀਂ ਮੰਗੀਆਂ ਜਾ ਰਹੀਆਂ, ਖਿਡਾਰੀਆਂ ਦੇ ਕਤਲ ਨਹੀਂ ਹੋ ਰਹੇ। ਫਿਰੋਜ਼ਪੁਰ ਦੇ ਅੰਦਰ ਸਿਵਲ ਹਸਪੀਟਲ 'ਚ ਅੱਜ ਗੋਲੀਆਂ ਚੱਲੀਆਂ ਹੈਗੀਆਂ, ਬਟਾਲਾ ਦੇ ਅੰਦਰ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਚੱਲੀਆਂ ਹੈਗੀਆਂ, ਅੱਜ ਰੰਗਦਾਰੀ ਮੰਗੀ ਗਈ ਆ, ਉੱਥੋਂ ਫਿਰੌਤੀ ਮੰਗੀ ਗਈ ਆ। ਪੁਲਿਸ ਪ੍ਰਸ਼ਾਸਨ ਦਾ ਖੌਫ ਜਿਹੜਾ ਲੋਕਾਂ ਦੇ ਉੱਪਰ ਉਹ ਖਤਮ ਹੋ ਚੁੱਕਿਆ ਹੈਗਾ। ਪੁਲਿਸ ਆਪਣੀ ਭੂਮਿਕਾ 'ਚ ਹੈ ਨਹੀਂ, ਸਰਕਾਰ ਨੂੰ ਤਾਂ ਚਿੰਤਾ ਹੀ ਕੋਈ ਨਹੀਂ। ਸਰਕਾਰ ਦੇ ਸਾਰੇ ਨੁਮਾਇੰਦੇ ਅੱਜ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਪੰਜਾਬ ਦਾ ਲਾਅ ਐਂਡ ਆਰਡਰ ਵਿਗੜ ਚੁੱਕਿਆ, ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਬਦ ਨਾਲੋਂ ਬੱਤਰ ਹੋ ਚੁੱਕੇ ਨੇ। ਅਗਰ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਲਾਅ ਐਂਡ ਆਰਡਰ ਠੀਕ ਹੈ, ਤੇ ਫਿਰ ਜਿਹੜੇ ਬਦਮਾਸ਼ ਨੇ ਉਹਨਾਂ ਦੇ ਹੌਸਲੇ ਤਾਂ ਹੋਰ ਵਧਣੇ ਹੀ ਵਧਣੇ ਆ।
ਪੰਜਾਬ ਦੇ ਮੋਹਾਲੀ ਦੇ ਵਿੱਚ ਕਬੱਡੀ ਖਿਡਾਰੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਵਾ। ਦਰਅਸਲ ਇਹ ਸਾਰਾ ਮਾਮਲਾ ਕੱਲ੍ਹ ਮੋਹਾਲੀ ਦੇ ਬੀਤੇ ਸ਼ਾਮ ਹੋਇਆ, ਜਿੱਥੇ ਕਿ ਮਸ਼ਹੂਰ ਅ, ਕਨਵਰ ਦਿ- ਦਿਗਵਿਜੇ ਨੇ ਬਹੁਤ ਮਿਹਨਤ ਕਰਕੇ ਅ, ਪੜ੍ਹਾਈ ਦੇ ਨਾਲ ਨਾਲ ਆਪਣੀ ਕਬੱਡੀ ਦੀ ਖੇਡ ਸ਼ੁਰੂ ਕੀਤੀ ਤੇ ਉਹ ਜਦੋਂ ਮੁਕਾਮ ਤੇ ਪਹੁੰਚਿਆ, ਜਦੋਂ ਉਸਨੇ ਆਪਣੀ ਟੀਮ ਬਣਾਈ ਤੇ ਉਸ ਤੋਂ ਬਾਅਦ ਅ, ਉਸ ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਗਰਾਊਂਡ ਦੇ ਵਿੱਚ ਕਤਲ ਕੀਤਾ ਜਾਂਦਾ ਵਾ। ਹਾਲਾਂਕਿ ਅ, ਕਨਵਰ ਦ- ਅ, ਕਨਵਰ ਜਿਹੜਾ ਸੀਗਾ ਉਹ ਗਿਆਰਾਂ ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀਗਾ ਤੇ ਇਸ ਦੇ ਉੱਤੇ ਭਾਜਪਾ ਦੇ ਨੇਤਾ ਨੇ ਇਤਰਾਜ਼ ਜਤਾਇਆ ਵਾ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅ, ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋਇਆ ਪਿਆ। ਮੇਰੇ ਨਾਲ ਇਸ ਵਕਤ ਮੌਜੂਦ ਨੇ ਅ, ਜੀਵਨ ਗੁਪਤਾ ਜੀ, ਜੋ ਕਿ ਅ, ਵੈਸਟ ਹਲਕੇ ਤੋਂ ਅ, ਉਮੀਦਵਾਰ ਵੀ ਖੜ੍ਹੇ ਸੀਗੇ ਭਾਜਪਾ ਤੋਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਨੇ ਬਹੁਤ ਰੋਸ ਅਤੇ ਇਤਰਾਜ਼ ਜਤਾਇਆ। ਜੀਵਨ ਜੀ, ਤੁਸੀਂ ਇਤਰਾਜ਼ ਜਤਾਇਆ ਵਾ ਕਿ ਅ, ਸ਼ਰੇਆਮ ਭਰੇ ਸਭਾ ਦੇ ਵਿੱਚ ਅ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਵਾ। ਹਾਲਾਂਕਿ ਇਹ ਇੱਕ ਮਾਮਲਾ ਨਹੀਂ, ਚਾਰ ਮਾਮਲੇ ਇਹੋ ਜਿਹੇ ਹੋਰ ਹੋ ਚੁੱਕੇ ਨੇ। ਜਦ ਦਾ ਸਿੱਧੂ ਮੂਸੇਵਾਲੇ ਦੀ ਅ, ਕਤਲਕਾਂਡ ਹੋਇਆ ਵਾ, ਉਸ ਤੋਂ ਬਾਅਦ ਲਗਾਤਾਰ ਖਿਡਾਰੀਆਂ ਦੇ ਮੌਤ ਹੋਈ ਜਾ ਰਹੀਆਂ ਨੇ। ਇਸ ਦੇ ਆਪਾਂ ਕੀ ਸਮਝ ਕੀ ਸਕਦੇ ਹਾਂ, ਕਾਰਨ ਕੀ ਸਮਝ ਸਕਦੇ ਹਾਂ, ਕਿਸ ਤਰ੍ਹਾਂ ਦੀ ਕਾਰਨ ਸਮਝ ਸਕਦੇ ਹਾਂ?
ਦੇਖੋ, ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਉੱਪਰ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਹੈਗਾ ਉਹ ਬਾਰ-ਬਾਰ ਆ ਰਿਹਾ ਹੈ। ਜਦੋਂ ਤੋਂ ਇਹ ਸਰਕਾਰ ਹੋਂਦ 'ਚ ਆਈ ਹੈ ਦੋ ਹਜ਼ਾਰ ਵੀਹ ਦੇ ਵਿੱਚ ਹੀ, ਸੌਰੀ ਦੋ ਹਜ਼ਾਰ ਬਾਈ ਦੇ ਵਿੱਚ। ਤੇ ਦੋ ਹਜ਼ਾਰ ਬਾਈ ਤੋਂ ਲੈ ਕਰਕੇ ਜਦੋਂ ਸਾਡੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਔਰ ਉਸ ਤੋਂ ਲੈ ਕਰਕੇ ਹੁਣ ਤੱਕ ਲਗਾਤਾਰ ਮਰਡਰ ਹੋ ਰਹੇ ਨੇ, ਲਗਾਤਾਰ। ਉਹਦੇ ਵਿੱਚ ਸਿੰਗਰ ਵੀ ਹੈ, ਉਹਦੇ ਵਿੱਚ ਕਬੱਡੀ ਖਿਡਾਰੀ ਵੀ ਹੈ, ਉਹਦੇ ਵਿੱਚ ਆਮ ਜਨਤਾ ਵੀ ਹੈ। ਜਗ੍ਹਾ ਜਗ੍ਹਾ ਰੋਜ਼ ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਲੁੱਟਾਂ ਖੋਹਾਂ ਨਹੀਂ ਹੋ ਰਹੀਆਂ, ਫਰੋਤੀਆਂ ਨਹੀਂ ਮੰਗੀਆਂ ਜਾ ਰਹੀਆਂ, ਖਿਡਾਰੀਆਂ ਦੇ ਕਤਲ ਨਹੀਂ ਹੋ ਰਹੇ। ਕੋਈ ਦਿਨ ਐਸਾ ਖਾਲੀ ਨਹੀਂ ਜਾਂਦਾ, ਰੋਜ਼ ਦੀ ਰੋਜ਼। ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਸਰਕਾਰ ਔਰ ਖਾਸ ਕਰਕੇ ਪੰਜਾਬ ਪੁਲਿਸ, ਉਹ ਜਿਹੜੇ ਇਹ ਗੈਂਗਸਟਰ ਨੇ, ਜਿਹੜੇ ਗਲਤ ਅਨਸਰ ਨੇ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਅਨਸਰ ਨੇ, ਉਹਨਾਂ ਤੇ ਪੁਲਿਸ ਦਾ, ਪੰਜਾਬ ਪੁਲਿਸ ਦਾ ਜਿਹੜਾ ਭੈ ਹੈ, ਡਰ ਹੈ, ਉਹ ਖਤਮ ਹੋ ਚੁੱਕਿਆ ਹੈਗਾ। ਔਰ ਬੜੇ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਵਾਸਤੇ ਕਿ ਪੰਜਾਬ ਸਰਕਾਰ ਦੇ ਸਾਰੇ ਨੁਮਾਇੰਦੇ ਅੱਜ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਪੰਜਾਬ ਦਾ ਲਾਅ ਐਂਡ ਆਰਡਰ ਵਿਗੜ ਚੁੱਕਿਆ, ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਬਦ ਨਾਲੋਂ ਬੱਤਰ ਹੋ ਚੁੱਕੇ ਨੇ। ਇਹਨਾਂ ਨੇ ਬਾਕੀ ਤਾਂ ਕੰਮ ਕੀ ਕਰਨੇ ਸੀ, ਇਹ ਜਿਹਨੂੰ ਇਹ ਰੰਗਲਾ ਪੰਜਾਬ ਬਣਾਉਣ ਦੇ ਬਣਾਉਣ ਦੀ ਗੱਲ ਕਰ ਰਹੇ ਸੀ, ਉਹ ਪੰਜਾਬ ਅੱਜ ਖੂਨ ਨਾਲ ਲੱਥਪੱਥ ਪੰਜਾਬ ਹੈ। ਇਸ ਕਰਕੇ ਸਾਨੂੰ ਜਿਹੜਾ ਹੈ, ਸਾਨੂੰ ਤਾਂ ਇਹ ਲੱਗਦਾ ਕਿ ਇਹ ਇਹ ਇੱਕ ਬਹੁਤ ਵੱਡਾ ਜਿਹੜਾ ਪੰਜਾਬ ਸਾਡਾ ਪਿੱਛੇ ਚਲਾ ਗਿਆ ਹੈਗਾ। ਸੋ ਬਾਰ-ਬਾਰ ਦੇਖੋ, ਇਹ ਕੇਵਲ ਅੱਜ ਕੱਲ੍ਹ ਦੀ ਘਟਨਾ ਨਹੀਂ ਹੈ, ਅੱਜ ਦੀ ਵੀ ਘਟਨਾ। ਮੈਂ ਤੁਹਾਨੂੰ ਦੋ ਘਟਨਾਵਾਂ ਸੁਣਾਉਣਾ। ਫਿਰੋਜ਼ਪੁਰ ਦੇ ਅੰਦਰ ਸਿਵਲ ਹਸਪੀਟਲ 'ਚ ਅੱਜ ਗੋਲੀਆਂ ਚੱਲੀਆਂ ਹੈਗੀਆਂ, ਬਟਾਲਾ ਦੇ ਅੰਦਰ ਸ਼ਰੇਆਮ ਬਾਜ਼ਾਰ ਦੇ ਵਿੱਚ ਗੋਲੀਆਂ ਚੱਲੀਆਂ ਹੈਗੀਆਂ ਅੱਜ, ਰੰਗਦਾਰੀ ਮੰਗੀ ਗਈ ਆ, ਉੱਥੋਂ ਫਰੋਤੀ ਮੰਗੀ ਗਈ ਆ। ਸੋ ਥੋੜ੍ਹੇ ਦਿਨ ਪਹਿਲਾਂ ਫਿਰੋਜ਼ਪੁਰ 'ਚ ਇੱਕ ਸੰਘ ਦੇ ਵੱਡੇ ਅਧਿਕਾਰੀ ਸੀ, ਉਹਨਾਂ ਦੇ ਬੱਚੇ ਦਾ ਕਤਲ ਹੋਇਆ ਹੈਗਾ। ਸੋ ਇਹ ਮੈਂ ਸਮਝਦਾ ਕਿ Ludhiana ਦੀ ਘਟਨਾ ਮੈਂ ਦੱਸ ਰਿਹਾ ਕਿ ਇੱਕ ਸ਼ਾਦੀ ਸਮਾਰੋਹ ਦੇ ਵਿੱਚ ਕਦੇ ਸੁਣਿਆ ਸੀ ਕਿ ਆਪਸ 'ਚ ਗੈਂਗਸਟਰ ਵਿਆਹ ਦੇ ਵਿੱਚ ਗੈਂਗਸਟਰ ਆਪਸ 'ਚ ਭਿੜ ਰਹੇ ਹੈ?
ਗੈਂਗਵਾਰ
ਔਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਮਾਮੂਲੀ ਬਦਮਾਸ਼ਾਂ ਦੀ ਲੜਾਈ ਹੈ।
ਯੰਗਸਟਰ,
ਸੋ ਜੋ ਵੀ ਉਹਨਾਂ ਨੇ ਸ਼ਬਦ ਵਰਤਿਆ,
ਇੱਕ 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 ਯੰਗਸਟਰਸ ਦਾ ਉਹਨਾਂ ਨੇ ਦਿੱਤਾ ਟੈਗ ਉਹਨਾਂ ਨੂੰ।
ਉਹਨੇ ਉਹੀ ਮੈਂ ਕਹਿ ਰਿਹਾ ਨਾ ਕਿ ਇਹ ਉੱਥੇ ਪੰਜਾਹ ਤੋਂ ਸੱਠ ਗੋਲੀਆਂ ਚੱਲੀਆਂ ਹੋਣ ਔਰ ਦੋ ਮਾਸੂਮਾਂ ਦੀ ਕਤਲ ਮੌਤ ਹੋ ਗਈ ਹੋਵੇ, ਇੱਕ ਨੌਜਵਾਨ ਬੱਚਾ ਜਿਹਦੇ ਪਰਿਵਾਰ 'ਚ ਹੀ ਕੋਈ ਰਿਹਾ ਨਹੀਂ ਕਮਾਉਣ ਵਾਲਾ, ਇੱਕ ਲੇਡੀ ਜਿਹੜੀ ਜਲੰਧਰ ਦੀ ਰਹਿਣ ਵਾਲੀ ਸੀ, ਬਾਤ ਕੈਸਲੇ ਦੇ ਅੰਦਰ। ਇਹ ਜਿਹੜੀਆਂ ਚੀਜ਼ਾਂ ਮੈਂ ਦੱਸਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਕਿ ਪੁਲਿਸ ਪ੍ਰਸ਼ਾਸਨ ਦਾ ਖੌਫ ਜਿਹੜਾ ਲੋਕਾਂ ਦੇ ਉੱਪਰ ਉਹ ਖਤਮ ਹੋ ਚੁੱਕਿਆ ਹੈਗਾ। ਪੁਲਿਸ ਆਪਣੀ ਭੂਮਿਕਾ 'ਚ ਹੈ ਨਹੀਂ, ਸਰਕਾਰ ਨੂੰ ਤਾਂ ਚਿੰਤਾ ਹੀ ਕੋਈ ਨਹੀਂ। ਭਗਵੰਤ ਮਾਨ ਤਾਂ ਇਸ ਤਰ੍ਹਾਂ ਸੋ ਰਹੇ ਨੇ, ਇਸ ਤਰ੍ਹਾਂ ਉਹਨਾਂ ਨੂੰ ਨੀਂਦ ਆ ਰਹੀ ਹੈ, ਇਸ ਤਰ੍ਹਾਂ ਉਹ ਇਸ ਸੱਤਾ ਦੇ ਦਾ ਆਨੰਦ ਮਾਣ ਰਹੇ ਨੇ ਕਿ ਉਹਨਾਂ ਨੂੰ ਕਿਸੇ ਨਾਲ ਕੋਈ ਲੇਗਾ ਦੇਗਾ ਨਹੀਂ। ਪੰਜਾਬ ਦੀ ਜਨਤਾ ਦਾ ਜੋ ਹਾਲ ਉਹਨਾਂ ਨੇ ਕਰਤਾ, ਰੰਗਲੇ ਪੰਜਾਬ ਨੂੰ ਖੂਨ 'ਚ ਲੱਥਪੱਥ ਕਰਕੇ ਰੱਖਤਾ, ਇਹ ਮੇਰਾ ਕਹਿਣਾ ਹੈਗਾ।
ਅੱਛਾ, ਬੀਤੇ ਦਿਨ ਵੀ ਆਪਾਂ ਦੇਖਿਆ ਨਾ ਕਿ ਕਿਸ ਤਰ੍ਹਾਂ ਇੱਕ ਬਹਾਦਰ ਕੇ ਰੋਡ ਤੇ ਇੱਕ ਲੜਕੀ ਦਾ ਮਰਡਰ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਇਹ ਇਹ ਇੱਕ ਗੈਂਗਲੈਂਡ ਵਾਂਗੂ ਆਪਾਂ ਦੇਖ ਸਕਦੇ ਹਾਂ, ਤਾਂਡਵ ਜਾਂ ਰਚਾਇਆ ਜਾ ਰਿਹਾ ਜਾਂ ਰਚ ਰਿਹਾ ਵਾ?
ਦੇਖੋ, ਸਰਕਾਰ ਔਰ ਪੁਲਿਸ ਦਾ ਇੱਕ ਖੌਫ ਹੁੰਦਾ ਹੈਗਾ, ਨਹੀਂ ਤਾਂ ਜਣਾ ਖਣਾ ਜੇ ਕੋਈ ਖੌਫ ਹੀ ਨਾ ਰਹੇ ਤਾਂ ਫਿਰ ਆਮ ਲੋਕ ਵੀ ਇੱਕ ਦੂਜੇ ਨੂੰ ਮਾਰ ਕਾਟ ਤੇ ਉਤਰ ਆਉਣਗੇ। ਮਾਮੂਲੀ ਝਗੜੇ ਤਾਂ ਹੁੰਦੇ ਰਹਿੰਦੇ ਨੇ, ਸਾਰੇ ਜਗ੍ਹਾ ਹੁੰਦੇ ਰਹਿੰਦੇ ਨੇ, ਪਰ ਅਗਰ ਪੁਲਿਸ, ਕਿਉਂਕਿ ਪੁਲਿਸ ਬਾਕੀ ਕੰਮਾਂ ਦੇ ਅੰਦਰ ਮੈਂ ਸਮਝਦਾ ਜਾਂ ਸਰਕਾਰ ਉੱਥੇ ਤਾਂ ਕਿਤੇ ਨਾ ਕਿਤੇ ਐਕਟਿਵ ਨਜ਼ਰ ਆਉਂਦੀ ਹੈ, ਪਰ ਜਦੋਂ ਗੈਂਗਸਟਰ ਦੀ ਗੱਲ ਆਉਂਦੀ ਹੈ ਜਾਂ ਫਿਰੌਤੀਆਂ ਮੰਗਣ ਵਾਲੇ ਦੀ ਗੱਲ ਆਉਂਦੀ ਹੈ ਜਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਦੀ ਗੱਲ ਆਉਂਦੀ ਹੈ, ਉੱਥੇ ਪੁਲਿਸ ਦੀ ਭੂਮਿਕਾ ਤੇ ਬਹੁਤ ਵੱਡਾ ਪ੍ਰਸ਼ਨ ਲੱਗਦਾ ਬਾਰ-ਬਾਰ। ਬਾਅਦ ਚ ਫੜ ਲੈਣਾ ਜਾਂ ਹੋਰ ਕਰ ਲੈਣਾ, ਉਹਦੇ ਨਾਲ ਖਾਨਾ ਪੂਰਤੀ ਨਹੀਂ ਹੋਣ ਵਾਲੀ। ਪੁਲਿਸ ਦੀ ਮੁਸਤੈਦੀ, ਪੁਲਿਸ ਇਹਨਾਂ ਸਭ ਚੀਜ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੀ? ਕਿਉਂ ਨਹੀਂ ਖੌਫ ਪੈਦਾ ਹੁੰਦਾ? ਜਿਹੜੇ ਗਲਤ ਅਨਸਰ ਨੇ, ਬਦਮਾਸ਼ ਨੇ, ਜਿਹੜੇ ਗੈਂਗਸਟਰ ਨੇ, ਉਹਨਾਂ 'ਚ ਖੌਫ ਕਿਉਂ ਨਹੀਂ ਪੈਦਾ ਹੁੰਦਾ? ਇਹਦੇ ਇਹ ਇਹ ਬਹੁਤ ਵੱਡਾ ਪ੍ਰਸ਼ਨ ਹੈ। ਔਰ ਸਰਕਾਰ ਦਾ ਬਾਰ-ਬਾਰ ਇਹ ਕਹਿਣਾ ਕਿ ਪੰਜਾਬ ਦਾ ਲਾ ਐਂਡ ਆਰਡਰ ਬਿਲਕੁਲ ਠੀਕ ਹੈ। ਮੈਂ ਅਜੇ ਪਰਸੋਂ ਕੱਲ੍ਹ ਹੀ ਇਹਨਾਂ ਦੇ ਪ੍ਰਵਕਤਾ ਜਿਹੜੇ ਨੇ ਉਹਨਾਂ ਦੀ ਗੱਲ ਸੁਣ ਰਿਹਾ ਸੀ, ਪੰਜਾਬ ਸਰਕਾਰ ਦੇ ਆਮ ਆਦਮੀ ਝਾੜੂ ਵਾਲਿਆਂ ਦੇ ਪ੍ਰਵਕਤਾ ਦੀ, ਕਿ ਜੀ ਲਾ ਐਂਡ ਆਰਡਰ ਤਾਂ ਬਿਲਕੁਲ ਠੀਕ ਹੈ, ਕੋਈ ਰੌਲਾ ਹੀ ਨਹੀਂ ਹੈ, ਉਹਦੇ ਤੇ ਕੋਈ ਪ੍ਰਸ਼ਨ ਹੀ ਨਹੀਂ ਹੈ। ਅਗਰ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਲਾ ਐਂਡ ਆਰਡਰ ਠੀਕ ਹੈ, ਤੇ ਫਿਰ ਜਿਹੜੇ ਬਦਮਾਸ਼ ਨੇ ਉਹਨਾਂ ਦੇ ਹੌਸਲੇ ਤਾਂ ਹੋਰ ਵਧਣੇ ਹੀ ਵਧਣੇ ਆ। ਉਹ ਉਹ ਤਾਂ ਹੋਰ ਹੌਸਲੇ ਦੇ ਨਾਲ ਲੋਕਾਂ ਨੂੰ ਮਾਰਨਗੇ, ਉਹ ਹੋਰ ਹੌਸਲੇ ਦੇ ਨਾਲ ਲੋਕਾਂ ਤੇ ਵਾਰ ਕਰਨਗੇ। ਇਹ ਤਾਂ ਫਿਰ ਆਮ ਹੋਣੀਆਂ ਗੱਲਾਂ ਹੈਗੀਆਂ। ਇਹ ਜਿਹੜੀ ਬਾਥ ਕੈਸਲੇ ਦੀ ਘਟਨਾ ਹੈ, ਉਹ ਵੀ ਇੱਕ ਵੱਡੇ ਸਵਾਲ ਪੈਦਾ ਕਰਦੀ ਹੈ ਲੁਧਿਆਣੇ ਦੇ ਅੰਦਰ ਕਿ ਕਿਸੇ ਕਿਸ ਢੰਗ ਨਾਲ ਪੋਲੀਟੀਕਲ ਲੋਕਾਂ ਦਾ ਸ਼ੈਲਟਰ ਹੈ, ਜਿਹਦੇ ਕਰਕੇ ਇਹਨੂੰ ਕੇਵਲ ਇੱਕ ਮਾਮੂਲੀ ਯੰਗਸਟਰ ਦੀ ਲੜਾਈ ਕਰਾਰ ਦੇ ਦਿੱਤਾ। ਇਹ ਇਹ ਇਸ ਕਰਕੇ ਦਿੱਤਾ ਗਿਆ, ਕਿਆ ਯੰਗਸਟਰ ਪੰਜਾਹ ਪੰਜਾਹ ਸੱਠ ਸੱਠ ਗੋਲੀਆਂ ਕਿਸੇ ਸ਼ਾਦੀ ਦੇ ਅੰਦਰ ਚਲਾ ਕੇ ਕਤਲ ਕਰ ਦਿੰਦੇ ਨੇ? ਔਰ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਕਿ ਦੋਨੇ ਪੱਖਾਂ ਚੋਂ ਕੋਈ ਨਹੀਂ ਮਰਿਆ, ਕਿਸੇ ਦੇ ਗੋਲੀ ਨਹੀਂ ਲੱਗੀ। ਤੇ ਜਦੋਂ ਕਿ ਗਏ ਕੌਣ ਵਿਚਾਰੇ? ਮਾ ਦੋ ਮਾਸੂਮ ਗਏ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀ। ਸੋ ਇਹ ਇਹ ਚੀਜ਼ਾਂ ਵਿਚਾਰ ਕਰਨ ਵਾਲੀਆਂ।
ਕਿਹਾ ਕਿਹਾ ਜਾ ਰਿਹਾ ਸੀ, ਤੁਸੀਂ ਬਾਸ ਬਾਤ ਕੈਸਟਰ ਦੀ ਗੱਲ ਛੇੜ ਲਈ ਹੈ, ਤੇ ਕਿਹਾ ਜੇ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਉੱਥੇ ਸੀਗੇ ਉਹ,
ਮੈਂ ਮੈਂ ਉਹੀ ਗੱਲ ਕਹਿ ਰਿਹਾ।
ਜੇ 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 ਉੱਥੇ ਗੋਲੀ ਚੱਲ ਪੈਂਦੀ, ਜੇ ਬਾਈ ਚਾਂਸ ਖੁਦਾ ਨਾ ਖਾਸਤਾ ਉੱਥੇ ਲੱਗ ਜਾਂਦੀ।
ਦੇਖੋ, ਸਵਾਲ ਇਹ ਨਹੀਂ ਹੈਗਾ, ਸਵਾਲ ਇਹ ਹੈਗਾ ਕਿ ਜੇ ਕੋਈ ਪਬਲਿਕ ਦਾ ਨੁਮਾਇੰਦਾ ਵੀ ਹੈ, ਚਾਹੇ ਐਮ ਐਲ ਏ ਹੈ ਜਾਂ ਮਿਨਿਸਟਰ ਹੈ, ਉਹ ਵੀ ਉਹ ਵੀ ਜਨਤਾ ਦਾ ਹੀ ਇੱਕ ਹਿੱਸਾ ਹੈ। ਜਨਤਾ ਨੂੰ ਜਿੰਨੀ ਪ੍ਰੋਟੈਕਸ਼ਨ ਚਾਹੀਦੀ ਹੈ, ਉਨੀ ਜਿੰਨੀ ਇੱਕ ਲੀਡਰ ਨੂੰ ਚਾਹੀਦੀ ਹੈ, ਉਨੀ ਜਨਤਾ ਨੂੰ ਵੀ ਚਾਹੀਦੀ ਹੈ। ਸਵਾਲ ਇਸ ਗੱਲ ਦਾ ਹੈ ਕਿ ਇਸ ਗੱਲ ਤੇ ਵਿਚਾਰ ਕਰਨ ਦੀ ਲੋੜ ਹੈ ਕਿ ਕਿਹਨਾਂ ਲੋਕਾਂ ਦਾ ਪ੍ਰੈਸ਼ਰ ਹੈ ਜਿਹਦੇ ਕਰਕੇ ਪੁਲਿਸ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਇਹ ਮਾਮੂਲੀ ਯੰਗਸਟਰ ਦੀ ਲੜਾਈ ਸੀ।
ਕਿਹਨਾਂ ਲੋਕਾਂ ਦਾ ਪ੍ਰੈਸ਼ਰ ਹੈ, ਕਿਹਨਾਂ ਦਾ ਸ਼ੈਲਟਰ ਉਹਨਾਂ ਨੂੰ, ਦੋਨੇ ਗਰੁੱਪਾਂ ਨੂੰ ਕਿਹਦਾ ਸ਼ੈਲਟਰ ਹੈ ਜਿਹਦੇ ਕਰਕੇ ਇਹ ਝਗੜਾ ਹੋਇਆ? ਅਦਰਵਾਈਜ਼ ਜੇ ਪੋਲੀਟੀਕਲ ਸ਼ੈਲਟਰ ਨਾ ਹੋਵੇ ਤੇ ਮੈਂ ਦਾਅਵਾ ਕਰਦਾ ਝਗੜਾ ਹੋਣ ਦਾ ਮਤਲਬ ਹੀ ਕੋਈ ਨਹੀਂ ਹੈਗਾ। ਇਹ ਜਦੋਂ ਪਿੱਛੇ ਪਿੱਠ ਠੋਕੀ ਜਾਂਦੀ ਹੈ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾਂਦੀ ਹੈ, ਫਿਰ ਜਿਹੜੇ ਨੇ ਇਦਾਂ ਦੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈਗਾ।
ਅੱਛਾ, ਚਲੋ ਜੀਵਨ ਜੀ, ਆਪਾਂ ਇੱਕ ਖਿਡਾਰੀ ਦੀ ਗੱਲ ਕਰ ਰਹੇ ਸੀਗੇ, ਖਿਡਾਰੀ ਦੇ ਨਾਲ ਜਿਹੜਾ ਇਹ ਵਾਪਰਿਆ ਹਾਦਸਾ ਸਾਰਾ ਹੈ ਨਾ, ਉਹਦੇ ਮੂੰਹ 'ਤੇ ਉੱਤੇ ਕਾਲਾ ਕਾਲੀ ਇੱਕ ਕੱਪੜਾ ਪਾ ਕੇ ਉਸ ਤੋਂ ਬਾਅਦ ਗੋਲੀਆਂ ਮਾਰੀਆਂ ਗਈਆਂ। ਇਸ ਇਸ ਚੀਜ਼ ਨੂੰ ਆਪਾਂ ਕਿਸ ਤਰ੍ਹਾਂ ਦੇਖੀਏ ਕਿ ਪੰਜਾਬ ਦੇ ਵਿੱਚ ਪੁਲਿਸ ਜਿਹੜੀ ਵਰਦੀ ਪਾ ਕੇ ਘੁੰਮ ਰਹੀ ਹੈ, ਕੀ ਇੱਕ ਸਿਵਲ ਵਰਦੀ ਹੈ ਜਾਂ ਆਪਾਂ ਉਹਨੂੰ ਸੁਰੱਖਿਅਤ ਵਰਦੀ ਆਪਣੇ ਲਈ ਸਮਝੀਏ ਕਿ ਨਾ ਸਮਝੀਏ?
ਨਹੀਂ, ਦੇਖੋ, ਇਹ ਇੱਕ ਬੜੇ ਅੱਛੇ ਕਬੱਡੀ ਖਿਡਾਰੀ ਦਾ ਔਰ ਬਾਅਦ ਚ ਕਬੱਡੀ ਪ੍ਰਮੋਟਰ ਕੁੰਵਰ ਦਿਗਵਿਜੇ ਸਿੰਘ ਜਿਨ੍ਹਾਂ ਦਾ ਨਾਮ ਹੈ, ਸਾਡੇ ਪੰਜਾਬ ਦੇ ਰਹਿਣ ਰਹਿਣ ਵਾਲੇ ਨੇ, ਬਲਾਚੌਰ ਦੇ ਰਹਿਣ ਵਾਲੇ ਸੀ ਉਹ। ਉਹਨਾਂ ਦਾ ਜਾਣਾ, ਕਿਉਂਕਿ ਪੰਜਾਬ ਤਾਂ ਮਾਂ ਖੇਡ ਕਬੱਡੀ ਹੈ ਪੰਜਾਬ ਦੀ, ਔਰ ਸਾਡੇ ਜਿਹੜਾ ਸਾਡੀਆਂ ਖੇਡਾਂ ਨੇ ਪੰਜਾਬ ਦੀਆਂ, ਉਹ ਸਾਡਾ ਵਿਰਸਾ ਹੈ, ਅੱਜ ਵੀ ਵਿਰਸਾ ਹੈ। ਅੱਜ ਜੇ ਹਾਕੀ ਦੀ ਗੱਲ ਕਰੀਏ, ਕਬੱਡੀ ਦੀ ਗੱਲ ਕਰੀਏ, ਹਾਕੀ ਦੇ ਵਿੱਚ ਵੀ ਪੰਜਾਬ ਦੀ ਕਿੱਡੀ ਵੱਡੀ ਕੰਟਰੀਬਿਊਸ਼ਨ ਹੈ। ਅਸੀਂ ਪੰਜਾਬ ਨੇ ਦੇਸ਼ ਨੂੰ ਬਹੁਤ ਪਲੇਅਰ ਦਿੱਤੇ ਨੇ। ਔਰ ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਮਨਪਸੰਦ ਖੇਡਾਂ ਨੇ, ਅਗਰ ਉਹਨਾਂ ਉਹਨਾਂ ਦੇ ਜਿਹੜੇ ਪਲੇਅਰ ਨੇ ਉਹ ਸਾਡਾ ਸਰਮਾਇਆ ਨੇ, ਸਾਡੇ ਹੀਰੇ ਨੇ ਪੰਜਾਬ ਦੇ, ਅਗਰ ਉਹਨਾਂ ਦਾ ਕਤਲ ਹੁੰਦਾ ਹੈ, ਉਹਨਾਂ ਦਾ ਝਗੜਾ ਹੁੰਦਾ ਹੈ, ਉਹਨਾਂ ਦੇ ਉਹਨਾਂ ਦੇ ਉੱਪਰ ਵਾਰ ਹੁੰਦਾ ਹੈ ਔਰ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਹੈ, ਤੇ ਮੈਂ ਸਮਝਦਾ ਕਿ ਇਹ ਪੰਜਾਬ ਦੀ ਸਰਕਾਰ ਤੇ ਇੱਕ ਬਹੁਤ ਵੱਡਾ ਪ੍ਰਸ਼ਨ ਹੈ, ਬਹੁਤ ਵੱਡਾ ਪ੍ਰਸ਼ਨ ਹੈ ਪੰਜਾਬ ਦੀ ਸਰਕਾਰ ਤੇ। ਔਰ ਪੰਜਾਬ ਦੀ ਸਰਕਾਰ ਦੇ ਨੁਮਾਇੰਦੇ ਜਦੋਂ ਇੱਦਾਂ ਦੀਆਂ ਗੱਲਾਂ ਕਰਨ ਕਿ ਜੀ ਇਹ ਲਾਅ ਐਂਡ ਆਰਡਰ ਤਾਂ ਬਿਲਕੁਲ ਠੀਕ ਹੈ, ਫਿਰ ਉਹਦੇ ਨਾਲੋਂ ਵੀ ਵੱਡੀ ਸ਼ਰਮ ਦੀ ਗੱਲ ਹੈ।
ਜੀਵਨ ਜੀ, ਇੱਕ ਸਵਾਲ ਇੱਥੇ ਬਹੁਤ ਖੜਾ ਹੁੰਦਾ ਵਾ, ਬਹੁਤ ਵੱਡਾ ਸਵਾਲ ਹੈ। ਕਬੱਡੀ ਤੋਂ ਹੀ ਪੰਜਾਬ ਉੱਠਿਆ ਵਾ, ਨੌਜਵਾਨਾਂ ਨੇ ਉਠਾਇਆ ਵਾ ਅਤੇ ਨੈਸ਼ਨਲ ਲੈਵਲ 'ਤੇ ਅਤੇ ਪੰਜਾਬ ਨੂੰ ਲੈ ਕੇ ਗਏ ਨੇ। ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਖਿਡਾਰੀ ਕੋਈ ਮੈਦਾਨ ਦੇ ਵਿੱਚ ਜਾ ਪਾਏਗਾ?
ਨਹੀਂ, ਦੇਖੋ, ਇਹਦੇ ਨਾਲ ਮਨੋਬਲ ਘੱਟ ਟੁੱਟਦਾ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਪਲੇਅਰ ਕਬੱਡੀ ਦੇ ਪੰਜਾਬ ਸਟੇਟ ਔਰ ਆਲ ਇੰਡੀਆ ਲੈਵਲ ਤੱਕ ਜਾਂਦੇ ਨੇ। ਅਗਰ ਇੱਦਾਂ ਦੀਆਂ ਘਟਨਾਵਾਂ ਹੋਣਗੀਆਂ ਤੇ ਮੈਂ ਸਮਝਦਾ ਕਿ ਸਾਡੇ ਜਿਹੜੇ ਖੇਡ ਜਗਤ ਨੂੰ ਹੈ ਇੱਕ ਵੱਡੀ ਸੱਟ ਲੱਗੇਗੀ। ਪੰਜਾਬ ਦੇ ਅੰਦਰ ਜਿਸ ਢੰਗ ਦੇ ਨਾਲ ਇਹ ਸਭ ਚੀਜ਼ਾਂ ਹਮੇਸ਼ਾ ਅੱਗੇ ਹੋ ਕੇ ਪੰਜਾਬ ਦੇ ਪੰਜਾਬ ਵਾਸੀਆਂ ਨੇ, ਪੰਜਾਬ ਦੇ ਨੌਜਵਾਨਾਂ ਨੇ ਕੀਤੀਆਂ, ਉਹਦੇ 'ਤੇ ਇੱਕ ਬਹੁਤ ਵੱਡੀ ਸੈਟਬੈਕ ਲੱਗੇਗੀ। ਔਰ ਇਕੱਲਾ ਖੇਡ ਜਗਤ ਨਹੀਂ ਹੈ, ਮੈਂ ਸਮਝਦਾ ਅੱਜ ਪੰਜਾਬ ਦਾ ਆਮ ਨਾਗਰਿਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ। ਉਹਨੂੰ ਲੱਗ ਰਿਹਾ ਕਿ ਯਾਰ ਪੰਜਾਬ ਦੇ ਅੰਦਰ ਅੱਜ ਘੁੰਮਣਾ ਫਿਰਨਾ ਔਰ ਪੰਜਾਬ ਦੇ ਅੰਦਰ ਵਪਾਰ ਕਰਨਾ ਜਾਂ ਪੰਜਾਬ ਦੇ ਅੰਦਰ ਆਜ਼ਾਦੀ ਦੇ ਨਾਲ ਸਭ ਕੁਝ ਕਰਨਾ, ਉਹ ਅੱਜ ਉਹਦੇ ਤੇ ਬਹੁਤ ਵੱਡਾ ਪ੍ਰਸ਼ਨ ਲੱਗਿਆ ਹੋਇਆ ਹੈ। ਤੁਸੀਂ ਦੇਖੋ, ਆਪਾਂ ਲੁਧਿਆਣੇ ਤੋਂ ਮਾਲਵੇ ਵੱਲ ਨੂੰ ਪਾਸੇ ਨੂੰ ਤੁਰੀਏ ਤੇ ਬਹੁਤ ਜਿਹੜੇ ਵੱਡੇ ਵਪਾਰੀ ਨੇ, ਕਦੇ ਉਹਨਾਂ ਨੂੰ ਮਿਲ ਕੇ ਆਓ। ਸਰਕਾਰ ਤਾਂ ਇਹ ਬੋਲੀ ਹੋ ਚੁੱਕੀ ਹੈ, ਸਰਕਾਰ ਅੰਨ੍ਹੀ ਹੋ ਚੁੱਕੀ ਹੈ, ਸਰਕਾਰ ਗੂੰਗੀ ਨਹੀਂ ਹੈ ਬਸ, ਕਿਉਂਕਿ ਇਹਨਾਂ ਨੂੰ ਦੂਜਿਆਂ ਦੇ ਖਿਲਾਫ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬੜੇ ਚੁਟਕਲੇ ਸੁਣਾਉਣੇ ਆਉਂਦੇ ਨੇ, ਪਰ ਸਰਕਾਰ ਨਾ ਤਾਂ ਕਿਸੇ ਦੀ ਸੁਣਦੀ ਹੈ, ਨਾ ਸਰਕਾਰ ਨੂੰ ਇਹ ਦਿਖ ਰਿਹਾ ਕਿ ਮਾਲਵੇ ਦੇ ਅੰਦਰ ਇੱਕ ਬਹੁਤ ਵੱਡੇ ਖੇਤਰ ਦੇ ਅੰਦਰ ਫਿਰੌਤੀਆਂ ਮੰਗਣ ਵਾਲੇ ਹਾਵੀ ਹੋਏ ਹੋਏ ਨੇ। ਜਿਹੜੇ ਵੱਡਾ ਵੱਡੇ ਵਪਾਰ ਕਰਨ ਵਾਲੇ ਲੋਕ ਨੇ, ਉਹ ਅੱਜ ਪਰੇਸ਼ਾਨ ਨੇ। ਉਹ ਅੰਦਰੋਂ ਅੰਦਰ ਹੀ ਆਪਣੀਆਂ ਪੈਸਾ ਦੇ ਕੇ ਆਪਣੀ ਜਾਨ ਛੁਡਾਉਣ ਵਾਲੀ ਗੱਲ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਆਪਣੇ ਵਪਾਰ ਨੂੰ ਦੂਜੇ ਸੂਬੇ ਵਿੱਚ ਲਿਜਾਣ ਦੀ ਗੱਲ ਸੋਚ ਰਹੇ ਨੇ।
ਕਹਿ ਸਕਦੇ ਹਾਂ ਕਿ ਜਿਵੇਂ ਕਿ ਆਪਾਂ ਯੂਪੀ ਦੇ ਵਿੱਚ ਇਹ ਸਭ ਕੁਝ ਦੇਖਦੇ ਸੀਗੇ ਆਪਾਂ ਪਿਛਲੇ ਸਾਲ ਦੇ ਵਿੱਚ, ਜਦੋਂ ਯੋਗੀ ਜੀ ਨਹੀਂ ਸੀਗੇ ਸੀਐਮ ਉੱਤਰ ਪ੍ਰਦੇਸ਼ ਦੇ ਵਿੱਚ, ਕਹਿ ਸਕਦੇ ਹਾਂ ਕਿ ਹੁਣ ਯੂਪੀ ਵਰਗਾ ਪੰਜਾਬ ਬਣਦਾ ਜਾ ਰਿਹਾ?
ਨਹੀਂ, ਦੇਖੋ, ਬਿਲਕੁਲ ਠੀਕ ਹੈ ਗੱਲ ਇਹ। ਯੂਪੀ ਕਿਸੇ ਟਾਈਮ ਜੋ ਅੱਜ ਪੰਜਾਬ ਦੇ ਹਾਲਾਤ ਹੈ, ਉਹ ਯੂਪੀ ਦੇ ਹਾਲਾਤ ਹੁੰਦੇ ਸੀਗੇ। ਕ੍ਰਾਈਮ ਦੇ ਅੰਦਰ ਇਹ ਸਭ ਤੋਂ ਨੰਬਰ ਇੱਕ ਸੂਬਾ ਸੀਗਾ ਉੱਤਰ ਪ੍ਰਦੇਸ਼, ਪਰ ਅੱਜ ਉੱਥੇ ਯੋਗੀ ਜੀ ਨੇ ਇਸ ਢੰਗ ਨਾਲ ਕੰਮ ਕੀਤਾ, ਸਰਕਾਰ ਨੇ ਇਸ ਢੰਗ ਨਾਲ ਬਦਮਾਸ਼ਾਂ ਦੀ, ਗੈਂਗਸਟਰ ਦੀ, ਲੁੱਟਾਂ ਖੋਹਾਂ ਕਰਨ ਵਾਲਿਆਂ ਦੀਆਂ ਲਗਾਮਾਂ ਕਸੀਆਂ ਕਿ ਅੱਜ ਉਹ ਸਾਰੇ ਜੇਲ੍ਹਾਂ ਦੇ ਅੰਦਰ ਪਏ ਹੋਏ ਨੇ। ਪਰ ਪੰਜਾਬ, ਬੜੀ ਦੁੱਖ ਵਾਲੀ ਗੱਲ ਹੈ ਕਿ ਜਿਹੜਾ ਪੰਜਾਬ ਸਾਡਾ ਹੱਸਦਾ ਖੇਡਦਾ ਔਰ ਨੰਬਰ ਇੱਕ ਦਾ ਸੂਬਾ ਹੁੰਦਾ ਸੀ ਪੂਰੇ ਦੇਸ਼ ਦੇ ਅੰਦਰ, ਅੱਜ ਕ੍ਰਾਈਮ ਦੇ ਅੰਦਰ ਨੰਬਰ ਇੱਕ ਸੂਬਾ ਬਣ ਚੁੱਕਿਆ ਹੈਗਾ। ਵਿਕਾਸ ਤਾਂ ਹੋ ਹੀ ਨਹੀਂ ਰਿਹਾ। ਵਿਕਾਸ ਨਾਮ ਦੀ ਤਾਂ ਚੀਜ਼ ਕੋਈ, ਡਿਵੈਲਪਮੈਂਟ ਨਾਮ ਦੀ ਤਾਂ ਚੀਜ਼ ਪੰਜਾਬ 'ਚ ਹੈ ਹੀ ਨਹੀਂ। ਪਰ ਬੜੀ ਦੁੱਖ ਦੀ ਗੱਲ ਹੈ ਕਿ ਇਸ ਸਰਕਾਰ ਦੇ ਕਾਰਨ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਵਿਗੜ ਚੁੱਕੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਚੁੱਕੀ ਹੈ।
ਅੱਛਾ ਜੀਵਨ ਜੀ, ਕਹਿ ਸਕਦੇ ਹਾਂ ਕਿ ਹੁਣ ਜਿਵੇਂ ਜਿਹੜੇ ਖਿਡਾਰੀ ਉੱਭਰ ਕੇ ਆਏ ਨੇ ਅੱਗੇ, ਉਹਨਾਂ ਦੀ ਮਾਤਾਵਾਂ ਨੇ ਬੜੇ ਹੀ ਰੀਝਾਂ ਦੇ ਨਾਲ ਉਹਨਾਂ ਨੂੰ ਹੌਸਲਾ ਦਿੱਤਾ, ਪਰਿਵਾਰ ਨੇ ਸਾਥ ਦਿੱਤਾ ਕਿ ਤੂੰ ਵੀ ਇੱਕ ਦਿਨ ਖਿਡਾਰੀ ਬਣੇਗਾ, ਤੂੰ ਵੀ ਸਾਡੇ ਮਾ ਮਾਨਸ ਰੋਸ਼ਨ ਕਰੇਗਾ ਸਾਡਾ ਨਾਮ। ਹੁਣ ਲੱਗਦਾ ਕਿ ਉਹ ਮਾਵਾਂ ਵੀ ਡਰਨਗੀਆਂ ਖਿਡਾ ਖੇਡ ਵਿੱਚ ਪਾਉਣ ਤੋਂ ਪਹਿਲਾਂ?
ਨਹੀਂ, ਨਿਸ਼ਚਿਤ ਤੋਂ ਤਾਂ ਹੈ ਹੀ ਇਹ ਗੱਲ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਅੰਦਰ ਜਿਸ ਢੰਗ ਨਾਲ ਪੂਰੇ ਦੇਸ਼ ਦੇ ਖੇਡ ਜਗਤ ਦੇ ਵਿੱਚ ਪੰਜਾਬ ਨੇ ਵੱਡੀਆਂ ਵੱਡੀਆਂ ਪੁਲਾਂਘਾਂ ਮਾਰੀਆਂ, ਵੱਡੇ ਵੱਡੇ ਇਨਾਮ ਹਾਸਲ ਕੀਤੇ ਨੇ, ਵੱਡੇ ਵੱਡੇ ਪਲੇਅਰ ਦੇਸ਼ ਨੂੰ ਦਿੱਤੇ ਨੇ, ਉਹਦੇ ਤੇ ਇੱਕ ਬਹੁਤ ਵੱਡਾ ਪ੍ਰਸ਼ਨ ਲੱਗ ਰਿਹਾ।
ਕੇਵਲ ਇੰਨਾ ਹੀ ਨਹੀਂ, ਸਾਡੇ ਪੰਜਾਬ ਦੇ ਲੋਕ ਜਿਹੜੇ ਨੇ ਅੱਜ ਇਹ ਗੱਲ ਸੋਚਣ ਦੇ ਮਜਬੂਰ ਹੈ ਕਿ ਬਈ ਸਾਡਾ ਪੰਜਾਬ ਕਿੱਧਰ ਨੂੰ ਚਲਾ ਗਿਆ। ਲੋਕ ਸੁਰੱਖਿਅਤ ਨਹੀਂ ਆਪਣੇ ਆਪ ਨੂੰ ਮਹਿਸੂਸ ਕਰ ਰਹੇ, ਨਾ ਇੱਥੇ ਕੋਈ ਪਿੰਡਾਂ 'ਚ ਰਹਿਣ ਵਾਲੇ ਲੋਕ ਤੇ ਨਾ ਹੀ ਸ਼ਹਿਰਾਂ 'ਚ ਰਹਿਣ ਵਾਲੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਬਿਲਕੁਲ ਨਹੀਂ ਮਹਿਸੂਸ ਕਰ ਰਹੇ। ਔਰ ਉਹ ਸੋਚ ਰਹੇ ਨੇ ਕਿ ਯਾਰ ਇਹ ਕਿਹੜੀ ਸਰਕਾਰ ਅਸੀਂ ਚੁਣ ਲਈ, ਇਹ ਕਿਹਨਾਂ ਲੋਕਾਂ ਨੂੰ ਚੁਣ ਕੇ ਅਸੀਂ ਅੱਗੇ ਲੈ ਆਏ, ਇਹ ਕਿਹਨਾਂ ਨੂੰ ਅਸੀਂ ਆਪਣਾ ਸਿਰਮੌਰ ਬਣਾਤਾ। ਜਿਹੜੇ ਬਦਲਾਅ ਦੇ ਨਾਮ ਤੇ ਪੰਜਾਬ ਨੂੰ ਬਦਲਣ ਦੀ ਗੱਲ ਕਰਦੇ ਸੀ, ਉਹਨਾਂ ਨੇ ਅੱਜ ਪੰਜਾਬ ਨੂੰ ਖੂਨ ਨਾਲ ਤਾਂ ਰੰਗਿਆ ਰੰਗਿਆ ਹੋਇਆ, ਅੱਜ ਪੰਜਾਬ ਡਿਵੈਲਪਮੈਂਟ 'ਚ ਵੀ, ਵਿਕਾਸ ਦੇ ਨੂੰ ਵੀ ਦੇਖੀਏ ਤੇ ਸਭ ਤੋਂ ਪਿੱਛੇ ਪੈ ਚੁੱਕਿਆ ਹੈਗਾ।
ਕਹਿੰਦੇ ਲਾਰੈਂਸ ਬਿਸ਼ਨੋਈ ਨੇ ਇਹ ਜ਼ਿੰਮੇਵਾਰੀ ਲਿੱਤੀ ਹੈ ਸਾਰੀ।
ਦੇਖੋ, ਚਾਹੇ ਕੋਈ ਹੋਵੇ ਗੈਂਗਸਟਰ, ਚਾਹੇ ਉਹ ਲਾਰੈਂਸ ਬਿਸ਼ਨੋਈ ਹੋਵੇ, ਚਾਹੇ ਬੰਬੀਹਾ ਗਰੁੱਪ ਹੋਵੇ, ਚਾਹੇ ਕੋਈ ਹੋਰ ਹੋਵੇ, ਮੈਂ ਸਮਝਦਾ ਕਿ ਇਹਦੇ ਤੇ ਲਗਾਮ ਕੱਸਣ ਦੀ ਲੋੜ ਹੈ। ਸਰਕਾਰ ਅਗਰ ਅਸਹਾਏ ਹੈ, ਪੰਜਾਬ ਦੀ ਸਰਕਾਰ ਦੇ ਵੱਸੋਂ ਬਾਹਰ ਹੈ, ਤੇ ਉਹਨੂੰ ਜਿੱਦਾਂ ਦੀ ਵੀ ਮਦਦ ਚਾਹੀਦੀ ਹੈ ਕੇਂਦਰ ਸਰਕਾਰ ਤੋਂ ਮਦਦ ਲਵੇ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਕਿ ਤੁਹਾਡੇ ਹੀ ਨੇ ਉਹ ਸਾਰੇ।
ਨਹੀਂ ਨਹੀਂ, ਦੇਖੋ ਉਹਨਾਂ ਨੇ ਤਾਂ ਕਹਿਣਾ ਹੀ ਹੈ। ਉਹ ਦੇਖੋ ਇਸ ਟਾਈਮ ਸਰਕਾਰ 'ਚ ਕੌਣ ਹੈ, ਸਰਕਾਰ ਚਲਾ ਕੌਣ ਰਿਹਾ ਹੈ?
ਕਹਿੰਦੇ ਕੇਂਦਰ ਤਾਂ ਤੁਸੀਂ ਹੋ, ਬੀਜੇਪੀ ਜੀ।
ਮੈਂ ਮੇਰੀ ਮੇਰੀ ਗੱਲ ਤਾਂ ਸੁਣ ਲਓ ਪਹਿਲਾਂ। ਕਹਿਣਾ ਤਾਂ ਕਿਸੇ ਬਾਰੇ ਵੀ ਕੋਈ ਬਹੁਤ ਸੌਖਾ, ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਨੂੰ ਚੁਟਕਲੇ ਸੁਣਾਉਣੇ ਆਉਂਦੇ ਨੇ, ਉਹ ਕਿਸੇ ਨੂੰ ਵੀ ਸੁਣਾ ਦਿੰਦੇ ਨੇ ਚੁਟਕਲਾ, ਕੋਈ ਵੀ ਸੁਣਾ ਕੇ ਪੰਜਾਬ ਵਾਲੇ ਲੋਕਾਂ ਨੂੰ ਖੁਸ਼ ਕਰਨ ਦਾ ਕੰਮ ਕਰਦੇ ਨੇ। ਇਹ ਕੋਈ ਕਾਮੇਡੀ ਸਰਕਸ ਨਹੀਂ ਹੈਗੀ, ਇਹ ਸਟੇਟ ਹੈ। ਸਰਕਾਰ ਸਰਕਾਰ ਕੋਲ ਸਭ ਕੁਝ ਹੈ, ਸਰਕਾਰ ਕੋਲ ਪੁਲਿਸ ਹੈ, ਸਰਕਾਰ ਕੋਲ ਹਰ ਸਿਸਟਮ ਹੈ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਭਾਈ ਇਹ ਬੀਜੇਪੀ ਦੇ ਬੰਦੇ ਨੇ, ਤੇ ਫਿਰ ਉਹਨਾਂ ਨੂੰ ਚੱਕ ਕੇ ਤੁੰਨ ਦੇ ਅੰਦਰ, ਕਿਉਂ ਬਾਹਰ ਰੱਖਿਆ ਉਹਨਾਂ ਨੂੰ? ਉਹਨਾਂ ਨੂੰ ਆਇਡੈਂਟੀਫਾਈ ਕਰੇ, ਸਰਕਾਰ ਦੀ ਜ਼ਿੰਮੇਵਾਰੀ ਹੈ ਇਹ, ਤੁੰਨ ਦਿਓ ਅੰਦਰ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਇਹ ਕੇਵਲ ਕਹਿਣ ਦੀਆਂ ਗੱਲਾਂ। ਦੇਖੋ, ਤੁਹਾਨੂੰ ਮੈਂ ਯਾਦ ਕਰਾਣਾ ਕਿ ਇਹ ਉਹੀ ਸਰਕਾਰ ਹੈ ਜਿਹਨੇ ਸਰਕਾਰ ਬਣਨ ਤੋਂ ਥੋੜ੍ਹੇ ਦਿਨਾਂ ਬਾਅਦ ਇੱਕ ਸੈਸ਼ਨ ਇਸ ਕਰਕੇ ਬੁਲਾ ਲਿਆ ਸੀ ਕਿ ਸਾਡੇ ਬੱਤੀ ਐਮ ਐਲ ਏ ਖਰੀਦਣ ਦੀ ਗੱਲ ਆ ਰਹੀ ਹੈ, ਆਪਰੇਸ਼ਨ ਲੋਟਸ ਆਪੇ ਚਲਾਤਾ, ਠੀਕ ਹੈ ਨਾ? ਮੈਨੂੰ ਦੱਸੋ ਉਹਦੇ ਤੇ ਕੀ ਹੋਇਆ? ਉਹ ਕੇਵਲ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਸੀ ਨਾ। ਕੀ ਹੋਇਆ ਉਸ ਤੋਂ ਬਾਅਦ? ਇਸ ਇਹ ਸਰਕਾਰ ਕੇਵਲ, ਦੇਖੋ ਇਸ ਸਰਕਾਰ ਤੇ ਵੱਡੇ ਪ੍ਰਸ਼ਨ ਪੈਦਾ ਹੁੰਦੇ ਨੇ। ਗੁਰਪਤਵੰਤ ਸਿੰਘ ਪੰਨੂ ਨੇ ਇੱਕ ਚਿੱਠੀ ਲਿਖ ਕੇ ਮੀਡੀਆ ਦੇ ਅੱਗੇ ਸ਼ਾਇਆ ਕੀਤੀ ਸੀ ਕਿ ਇਸ ਸਰਕਾਰ ਨੂੰ ਬਣਾਉਣ ਦੇ ਵਿੱਚ ਅਸੀਂ ਵੱਡਾ ਰੋਲ ਅਦਾ ਕੀਤਾ, ਹੁਣ ਸਾਡੀ ਵਾਰੀ ਹੈ, ਹੁਣ ਸਰਕਾਰ ਸਾਡੀ ਮਦਦ ਕਰੇ। ਤੇ ਆਪਾਂ ਨੂੰ ਸਮਝ ਆਉਣੀ ਚਾਹੀਦੀ ਆ, ਉਸ ਚਿੱਠੀ ਦਾ ਜਵਾਬ ਸਰਕਾਰ ਨੇ ਜਾਂ ਮੁੱਖ ਮੰਤਰੀ ਨੇ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਅੱਜ ਤੱਕ ਨਹੀਂ ਦਿੱਤਾ। ਪ੍ਰਸ਼ਨ ਤਾਂ ਇਸ ਸਰਕਾਰ ਤੇ ਪੈਦਾ ਹੁੰਦੇ ਨੇ। ਇਹ ਕਹਿ ਕੇ ਕਿ ਵੀ ਬੀਜੇਪੀ ਦੇ ਬੰਦੇ ਆ ਜਾਂ ਬੀਜੇਪੀ, ਬਈ ਤੁਹਾਡੇ ਕੋਲ ਸਾਰਾ ਕੁਝ ਹੈ, ਸਾਰਾ ਸਰਕਾਰੀ ਅਮਲਾ ਤੁਹਾਡੇ ਕੋਲੇ ਹੈ, ਪੁਲਿਸ ਤੁਹਾਡੇ ਕੋਲੇ ਆ, ਫੜੋ ਉਹਨਾਂ ਨੂੰ, ਤੁੰਨੋ ਅੰਦਰ। ਤੁਸੀਂ ਨਸ਼ਾ ਖਤਮ ਕਰਨ ਦੀ ਗੱਲ ਕੀਤੀ, ਤੁਹਾਡੇ ਤੋਂ ਨਸ਼ਾ ਨਹੀਂ ਖਤਮ ਹੋਇਆ। ਤੁਸੀਂ ਰੇਤਾ ਸਸਤਾ ਖਤਮ ਕਰਨ ਦੀ ਗੱਲ ਕੀਤੀ, ਤੁਹਾਡੇ ਤੋਂ ਰੇਤਾ ਨਹੀਂ ਸਸਤਾ ਹੋਇਆ। ਤੁਸੀਂ ਭ੍ਰਸ਼ਟਾਚਾਰ ਖਤਮ ਕਰਨ ਦੀ ਗੱਲ ਕੀਤੀ, ਤੁਹਾਡੇ ਤੋਂ ਭ੍ਰਸ਼ਟਾਚਾਰ ਨਹੀਂ ਹੋਇਆ। ਜਿਹੜੀ ਰਜਿਸਟਰੀ ਦੇ ਅੱਜ ਤੋਂ ਪੰਜ ਸਾਲ ਪਹਿਲਾਂ ਵੀਹ ਪਰਸੈਂਟ ਪੈਸੇ ਲੱਗਦੇ ਸੀ, ਅੱਜ ਉਹ ਪੰਜ ਗੁਣਾ ਹੋ ਗਏ। ਤੁਸੀਂ ਕਹਿੰਦੇ ਰਿਸ਼ਵਤ ਘਟਾਤੀ, ਭ੍ਰਸ਼ਟਾਚਾਰ ਘਟਾਤਾ। ਮੁੱਖ ਮੰਤਰੀ ਨਸ਼ੇ ਦੀ ਗੱਲ ਦੇਖੋ ਤੁਸੀਂ ਕਿ ਜਿਹਨੂੰ ਕਹਿੰਦੇ ਸੀ ਜੜ ਤੋਂ ਖਤਮ ਕਰ ਦਾਂਗੇ, ਇਹਨਾਂ ਨੂੰ ਦਿਖ ਨਹੀਂ ਰਿਹਾ। ਪੰਜਾਬ ਦਾ ਨੌਜਵਾਨ ਤਾਂ ਪਹਿਲਾਂ ਨਸ਼ੇ 'ਚ ਡੁੱਬਿਆ ਹੋਇਆ ਸੀ, ਹੁਣ ਤਾਂ ਪਾ- ਪੰਜਾਬ ਦੀਆਂ ਜਿਹੜੀਆਂ ਲੀਡ ਕੁੜੀਆਂ ਨੇ ਉਹ ਵੀ ਨਸ਼ੇ 'ਚ ਡੁੱਬ ਚੁੱਕੀਆਂ। ਔਰ ਤੁਸੀਂ ਦੇਖੋ ਹਰ ਜਗ੍ਹਾ ਅੱਜ ਕਿੰਨਾ ਕਿੰਨੀਆਂ ਚੀਜ਼ਾਂ ਵੱਧ ਚੁੱਕੀਆਂ ਹੈਗੀਆਂ, ਪਰ ਸਰਕਾਰ ਮੂਕ ਦਰਸ਼ਕ ਹੈ, ਕੇਵਲ ਗੱਲਾਂ, ਕੇਵਲ ਗੱਲਾਂ। ਔਰ ਦਿੱਲੀ ਵਾਲੇ ਬੈਠ ਕੇ ਇੱਥੇ ਦਿੱਲੀ ਸਟਾਈਲ ਨਾਲ ਜਿਸ ਤਰ੍ਹਾਂ ਨਾਲ ਕੰਮ ਕਰ ਰਹੇ ਨੇ, ਜਿਸ ਢੰਗ ਨਾਲ ਉਹ ਉਹਨਾਂ ਨੇ ਸ਼ਰਾਬ ਮਾਫੀਏ ਤੇ ਕਬਜ਼ਾ ਕੀਤਾ, ਇਹ ਸਾਰੀਆਂ ਚੀਜ਼ਾਂ ਦਿਖਾਉਂਦੀਆਂ ਕਿ ਇਹ ਪੰਜਾਬ ਨੂੰ ਲੁੱਟਣ ਦਾ ਹੀ ਕੰਮ ਕਰ ਰਹੇ ਨੇ, ਹੋਰ ਕੁਝ ਨਹੀਂ ਕਰ ਰਹੇ।
ਹੁਣ ਤੁਸੀਂ ਕਿਸ ਤਰ੍ਹਾਂ ਪਰਿਵਾਰ ਨਾਲ ਜਤਾ ਰਹੇ ਹੋ?
ਦੇਖੋ, ਸਾਡੀ ਸਿੰਪਥੀ ਤਾਂ ਹੈ ਹੀ ਹੈ ਪਰਿਵਾਰ ਨਾਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇੱਕ ਵੱਡਾ ਦੁੱਖ ਪਰਿਵਾਰ ਦੇ ਅੰਦਰ ਵਾਪਰਿਆ। ਅਜੇ ਗਿਆਰਾਂ ਬਾਰਾਂ ਦਿਨ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਸੀ ਔਰ ਉਹ ਜਿਹੜੀ ਧੀ ਵਿਚਾਰੀ ਦੂਜੇ ਘਰੋਂ ਆ ਕੇ ਉਹਦਾ ਵਿਚਾਰੀ ਦਾ ਕੀ ਹਾਲਾਤ ਹੋਣ ਵਾਲੇ ਨੇ। ਪਰ ਪਾਰਟੀ ਦੇ ਵਿੱਚ ਚੁੱਪ ਨਹੀਂ ਬੈਠਣ ਵਾਲੀ। ਸਾਡੇ ਸੂਬਾ ਪ੍ਰਧਾਨ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੀ ਅਸ਼ਵਨੀ ਸ਼ਰਮਾ ਜੀ, ਉਹਨਾਂ ਦੀ ਵੀ ਕੱਲ੍ਹ ਸਟੇਟਮੈਂਟ ਆਈ ਹੈ ਔਰ ਅਸੀਂ ਇਹਦੇ ਤੇ ਕੋਈ ਵਿਚਾਰ ਕਰਕੇ ਲਾਅ ਐਂਡ ਆਰਡਰ ਕਿੱਦਾਂ ਠੀਕ ਹੋ ਸਕਦਾ ਉਹਦੇ ਤੇ ਕੋਈ ਐਕਸ਼ਨ ਪਲਾਨ ਜਲਦੀ ਬਣਾਉਣ ਵਾਲੇ ਆ।
ਕੋਈ ਕੋਈ ਹੋਮ ਮਿਨਿਸਟਰ ਨੂੰ ਜਾਂ ਪੀਐਮ ਮੋਦੀ ਜੀ ਨੂੰ ਲਿਖਿਆ ਜਾਏਗਾ ਚਿੱਠੀ? ਤੁਹਾਡੇ ਸਾਰੇ ਪੰਜਾਬ ਦੇ ਜਿੰਨੇ ਵੀ ਨੁਮਾਇੰਦੇ ਨੇ, ਅਸ਼ਵਨੀ ਜੀ ਹੋ ਗਏ, ਸੀਨੀਅਰ ਆਗੂ ਹੋ ਗਏ, ਤੁਸੀਂ ਹੋ ਗਏ।
ਨਹੀਂ, ਦੇਖੋ, ਅਸੀਂ ਇੰਨਾ ਤਾਂ ਲਿਖ ਸਕਦੇ ਹਾਂ ਕਿ ਪੰਜਾਬ ਦਾ ਲਾਅ ਐਂਡ ਆਰਡਰ ਵਿਗੜ ਰਿਹਾ ਬਹੁਤ ਜ਼ਿਆਦਾ, ਇਹ ਜ਼ਰੂਰ ਗੱਲ ਹੋ ਸਕਦੀ ਹੈ,
ਆਰ ਐਸ ਐਸ ਦੀ ਵੀ ਗੱਲ ਕਰ
ਉਹ ਸਾਰੀਆਂ ਚੀਜ਼ਾਂ ਹੈਗੀਆਂ। ਪਰ ਅਗਰ ਕਿਸੇ ਤਰ੍ਹਾਂ ਦੀ ਮਦਦ ਚਾਹੀਦੀ ਹੈ ਕੇਂਦਰ ਸਰਕਾਰ ਤੋਂ, ਉਹ ਤਾਂ ਪੰਜਾਬ ਸਰਕਾਰ ਹੀ ਮੰਗ ਸਕਦੀ ਹੈ। ਸਾਡੇ ਕਹਿਣ ਤੇ ਤਾਂ ਮਦਦ ਸਰਕਾਰ ਤੋਂ ਸਰਕਾਰ ਨਹੀਂ ਨਾ ਹੋ ਸਕਦੀ, ਉਹ ਪੰਜਾਬ ਸਰਕਾਰ ਹੀ ਮੰਗ ਸਕਦੀ ਹੈ। ਜਾਂ ਸਰਕਾਰ ਪੰਜਾਬ ਦੀ ਵਿਹਲੀ ਹੋਵੇ ਵੀ ਸਾਡੇ ਤੋਂ ਚੱਲਦਾ ਨਹੀਂ, ਪੰਜਾਬ ਦਾ ਲਾਅ ਐਂਡ ਆਰਡਰ ਵਿਗੜ ਗਿਆ, ਵਿਹਲੀ ਹੋਵੇ, ਫਿਰ ਫਿਰ ਆਪੇ ਹੀ ਕੇਂਦਰ ਸਰ ਸੋਚੂਗਾ ਵੀ ਕੀ ਕਰਨਾ ਹੈਗਾ। ਦੋ ਹੀ ਗੱਲਾਂ ਹੈਗੀਆਂ ਜੀ।
ਆ ਬਿਲਕੁਲ ਇਤਰਾਜ਼ ਵੀ ਜਤਾਇਆ ਤੇ ਬਹੁਤ ਸਰਕਾਰ ਦੇ ਉੱਤੇ ਸਵਾਲ ਵੀ ਚੱਕੇ ਨੇ ਕਿ ਲਾਅ ਐਂਡ ਆਰਡਰ ਕਿਉਂ ਵਿਗੜਿਆ ਹੋਇਆ ਪੰਜਾਬ ਦਾ। ਹਾਲਾਂਕਿ ਗਿਆਰਾਂ ਦਿਨ ਪਹਿਲਾਂ ਹੀ ਕੰਵਰ ਦਿਗਵਿਜੇ ਦਾ ਵਿਆਹ ਹੋਇਆ ਸੀਗਾ। ਦੋਨੋਂ ਕਪਲ, ਜਿਹੜੀ ਧੀ ਸੀਗੀ ਉਹ ਆਪਣੇ ਆਪਣੇ ਹਸਬੈਂਡ ਦੇ ਨਾਲ ਘਰੇ ਆਉਂਦੀ ਹੈ। ਬਹੁਤ ਜਿਹੜਾ ਕਿ ਭਾਵੁਕ ਪਲ ਜਿਹੜੇ ਕਿ ਦੇਖਣ ਨੂੰ ਮਿਲਦਾ ਵਾ। ਹਜੇ ਵੀ ਜਿਹੜੇ ਕਿ ਉਹਨਾਂ ਨੇ ਪੋਸਟਮਾਰਟਮ ਹੋ ਕੇ ਅੰਤਿਮ ਸੰਸਕਾਰ ਦੇ ਲਈ ਘਰ ਉਹਨਾਂ ਦੇ ਸ਼ਮਸ਼ਾਨ ਘਾਟ ਵਿੱਚ ਰਵਾਨਾ ਹੋਣ ਲੱਗੇ ਪਰਿਵਾਰ, ਪਰ ਕਿਤੇ ਨਾ ਕਿਤੇ ਮੋਹਾਲੀ ਦੇ ਵਿੱਚ ਦੇਰ ਸ਼ਾਮ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਇਸ ਦੇ ਨਾਲ ਸਾਰੇ ਖਿਡਾਰੀਆਂ ਦੇ ਵਿੱਚ ਇੱਕ ਸਹਿਮ ਅਤੇ ਡਰ ਦਾ ਮਾਹੌਲ ਆ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਾਲੂ ਕੀਤੀ ਗਈ। ਕੀ ਲੱਗਦਾ ਹੈ ਕਿ ਨੌਜਵਾਨ ਜਿਹੜੇ ਆ ਉਹ ਹੁਣ ਨਸ਼ੇ ਦੇ ਵੱਲ ਵੜਨਗੇ? ਕੀ ਇਹੀ ਸਵਾਲ ਹੈ? ਕਿ ਇਹੀ ਮਨਸ਼ਾ ਜਿਹੜੀ ਹੈ ਸਰਕਾਰ ਦੀ ਚਾਹ ਰਹੀ ਹੈ? ਸਰਕਾਰ ਚਾਹੇ ਤੇ ਐਕਸ਼ਨ ਬਹੁਤ ਕਰ ਸਕਦੀ ਹੈ, ਗੋਲੀਆਂ ਬਾਰੀਆਂ ਸਭ ਬੰਦ ਹੋ ਸਕਦੀ, ਡਕੈਤੀਆਂ, ਪਰ BJP ਨੇਤਾ ਦੇ ਵੱਲੋਂ ਕਿਹਾ ਗਿਆ ਕਿ ਸਰਕਾਰ ਦੀ ਅੱਖਾਂ ਦੇ ਉੱਤੇ ਪੱਟੀ ਬੰਨੀ ਨਜ਼ਰ ਆ ਰਹੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਕੁ ਜਲਦ ਆਰੋਪੀਆਂ ਨੂੰ ਪਕੜਿਆ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀ ਹੋਵੇਗੀ, ਇਸ ਸਮੇਂ 'ਚ ਦੇਖਣਾ ਹੋਏਗਾ। ਜੁੜੇ ਹੋਏ Ludhiana Live ਨਾਲ, ਸੰਜਨਾ ਯੂਮ ਰਿਪੋਰਟ। ਧੰਨਵਾਦ।